ਬੀਤੇ ਕਾਲਮ ਰਸਰ ਵਿਖੇ ਸ਼ਰਾਰਤੀ ਆਂਸਰ ਵੱਲੋਂ ਡਾਕਟਰ ਭੀਮਰਾਓਂ ਅੰਬੇਦਕਰ ਜੀ ਦੇ ਬੁੱਤ ਨੂੰ ਤੋੜਨ ਦੀ ਕੁੱਜੀ ਹਰਕਤ ਦੀ ਸਖਤ ਸ਼ਬਦਾਂ ਵਿੱਚ ਨਖੇਦੀ ਕਰਦੇ ਜ਼ਿਲ੍ਹੇ ਦੀਆਂ ਬਾਲਮੀਕੀ ਸੁਭਾਵਾਂ ਰਵਿਦਾਸ ਸੁਭਾਵਾਂ ਅੰਬੇਦਕਰ ਸੈਨਾ ਅੰਬੇਦਕਰ ਮਿਸ਼ਨ ਅੰਬੇਦਕਰ ਸੁਭਾਵਾਂ ਤੇ ਹੋਰ ਦਲਿਤ ਸਮਾਜ ਦੀਆਂ ਸੁਭਾਵਾਂ ਵੱਲੋਂ ਇਕਜੁੱਟ ਹੋ ਕੇ ਖੁਸ਼ਿਆਰਪੁਰ ਬੰਦ ਦੀ ਦਿੱਤੀ ਗਈ ਕਾਲ ਤਹਿਤ ਗੜਦੀਵਾਲਾ ਵੀ ਮੁਕੰਮਲ ਤੌਰ ਤੇ ਬੰਦ ਰਹੇਗਾ ਇਸ ਬੰਦ ਨੂੰ ਸਫਲ ਬਣਾਉਣ ਲਈ ਗੜਦੀਵਾਲਾ ਦੀਆਂ ਦਲਿਤ ਸੁਭਾਵਾਂ ਵੱਲੋਂ ਪੂਰਨ ਤੌਰ ਤੇ ਸਮਰਥਨ ਦਿੱਤਾ ਗਿਆ ਹੈ ਇਸ ਬੰਦ ਨਾਲ ਸਿਰਫ ਟ੍ਰੈਫਿਕ ਨੂੰ ਛੋਟ ਦਿੱਤੀ ਜਾਵੇਗੀ ਇਸ ਤੋਂ ਇਲਾਵਾ ਸਕੂਲ ਕਾਲਜ ਬੈਂਕਾਂ ਦੁਕਾਨਾਂ ਤੇ ਹੋਰ ادارے ਬੰਦ ਰਹਿਣਗੇ ਦਲਿਤ ਆਗੂਆਂ ਵੱਲੋਂ ਜਨਤਾਕ ਅਪੀਲ ਕੀਤੀ ਗਈ ਹੈ ਕਿ ਇਸ ਬੰਦ ਨੂੰ ਸਫਲ ਬਣਾਉਣ ਵਿੱਚ ਸਹਿਯੋਗ ਕੀਤਾ ਜਾਵੇ ਜਿਹੜਾ ਆਪਣੇ 바ਵਾ ਸਾਹਿਬ ਦੀ ਬੇਅਦਬੀ ਹੋਈ ਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਦੇਖੋ ਜਿਹੜੀ ਬੇਅਦਬੀ ਹੋਈ ਆ ਪਹਿਲਾਂ ਤਾਂ ਬਹੁਤ ਮਿੰਦਰੀਏ ਆ ਇਹ ਜਿਹੜੀ ਆ ਬੇਅਦਬੀ ਹੋਈ ਆ ਤੇ ਸਾਡਾ ਭਲੇ ਸਮਾਜ ਦੇ ਵਿੱਚ ਜਿੱਦੇ ਪੁਰਾਣੇ ਦੌਰ ਦੇ ਵਿੱਚ ਰੋਸ ਆ ਉਥੇ ਸ਼ਹਿਰ ਨਿਵਾਸੀ ਆ ਹਰ ਧਰਮ ਹਾਲ ਯਾਤ ਹਰ ਮਦਦ ਦੇ ਰੂਪ ਆਇਆ ਜਾ ਰਿਹਾ ਕਿਉਂਕਿ 바ਵਾ ਸਾਹਿਬ ਕੋਲੇ ਇੱਕ ਕਿਸੇ ਧਾਮ ਦੇ ਨਹੀਂ ਸੀ ਬਾਬਾ ਖਾਨ ਸਮੂਹ ਦੇ ਦੇਸ਼ ਦੇ ਆਰ ਬਾਬਾ ਸਾਹਿਬ ਨੇ ਸਮੂਹ ਦੇਸ਼ ਦੇ ਲਈ ਸੰਧਾਨ ਲਿਖਿਆ ਨਾ ਕਿ ਕਿਸੇ ਇੱਕ ਜਾਤ ਇੱਕ ਧਰਮ ਇੱਕ ਮذਬਬ ਦੇ ਲਈ ਔਰ ਹਰ ਦੇ ਲਈ ਸਾਰੇ ਦੇਸ਼ ਦੇ ਜਿਹੜੇ ਦੇਸ਼ ਨੂੰ ਪਿਆਰ ਕਰਨ ਵਾਲੇ ਆ ਉਹਨਾਂ ਦੇ ਜਿਲਾਦੇ ਸੱਟ ਲੱਗੀ ਆ ਤੋ ਇਸ ਦੇ ਸਾਨ ਦੇ ਵਿੱਚ ਜਿੱਥੇ ਲੋਕ ਆਪ ਆ ਕੇ ਆ ਮਹਾਰੇ ਪੰਜਾਬ ਬੰਦ ਨੂੰ ਜਿਹੜਾ ਭੜਮਾ ਹੰਗਾਰਾ ਦੇ ਰਿਆ ਉੱਥੇ ਹੀ ਲੋਕ ਗੜ੍ਹ ਨੂੰ ਵੀ ਜਿਹੜਾ ਵਾ ਉਹ ਆਪ ਆ ਕੇ ਆ ਮਹਾਰੇ ਜਿਹੜਾ ਵਾ ਸਮਰਥਨ ਦੇ ਰਹੇ ਆ ਤੋਂ ਅਸੀਂ ਸ਼ਹਿਰ ਦੇ ਵਾਸੀਆਂ ਦੇ ਵੀ ਕੋਟ ਕੋਟ ਧੰਨਵਾਦੀਆਂ ਤੇ ਸਮੂਹ ਸੰਸਥਾਵਾਂ ਦੇ ਵੀ ਕੋਟ ਕੋਟ ਧੰਨਵਾਦੀਆਂ ਮੈਂ ਸਮੂਹ ਤੇ ਦਲਤ ਭਾਈ ਜਣੂ ਬੇਨਤੀ ਕਰਦਾ ਕਿ ਗੱਲ ਇਸ ਬੰਦ ਦੇ ਸਮਰਥਨ ਨੂੰ ਸਾਥ ਦੇਣ ਦੇ ਲਈ ਆਪਣਾ ਅਸ਼ੀਰਵਾਦ ਦੇਣ ਦੇ ਲਈ ਪਹੁੰਚੋ ਕਿਉਂਕਿ ਜੇ ਅੱਜ 바ਵਾ ਸਰ ਦੇ ਉੱਤੇ ਹਮਲਾ ਹੋਇਆ ਤਾਂ ਸਮਝੋ ਫੇ ਸਾਡੇ ਤੇ ਹਮਲਾ ਹੋਇਆ ਤੋ ਅੱਜ ਸਾਡੀ ਜਿਹੜੀ ਆਹਮ ਜਿਹੜੇ ਸਾਡੇ ਅੰਦਰਲੇ ਜਿਹੜੇ ਸਾਡੇ ਅੰਦਰਲੀ ਅੰਦਰ ਆਤਮਾ ਵਾਂ ਉਹਨੂੰ ਜਿਹੜੀ ਬੰਗਾਰ ਮਾਰੀ ਗਈ ਆ ਸੋ ਸਾਨੂੰ ਆਪਣੀ ਅੰਤਰਾਤਮਾ ਨੂੰ ਸਮਝਦੇ ਹੋਏ ਪਾਰਟੀਆਂ ਦੇ ਉੱਤੇ ਉੱਠ ਕੇ ਸਾਨੂੰ ਜਿਹੜਾ ਇਹ ਸਟੈਂਡ ਲੈਣਾ ਚਾਹੀਦਾ ਪਾਰਟੀਆਂ ਬਲਕਿ ਪਹਿਲਾਂ ਸਾਡੇ ਲਈ ਸਾਡਾ ਭਾਈਚਾਰਾ ਅਸੀਂ ਆਪਣੇ ਭਾਈਚਾਰੇ ਤਰੋ ਮਨੋਂ ਤਰੋ ਖੜੀਆਂ ਸਕੂਲ ਤੇ ਬੈਂਕਾਂ ਜਿਹੜੀਆਂ ਪੂਰਨ ਤਰੀਕੇ ਨਾਲ ਬੰਦ ਰਹਿਣਗੀਆਂ ਔਰ ਕਿਉਂਕਿ ਜਿੱਥੇ ਜਿੱਥੇ ਕੋਈ ਅਨਸਖਾਮੀ ਘਟਨਾਵਾਂ ਵਾਪਰ ਸਕੇ ਕੋਈ ਇਸ਼ਾਰਾਤੀ ਅੰਸ਼ਬ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਦੇਸ਼ ਦੇ ਵਿੱਚ ਸੰਵਧਾਨ ਦੇ ਅੰਸ਼ ਬਣਾਇਆ ਜਾ ਰਿਹਾ ਸੀ ਉੱਥੇ ਜਿਹੜਾ ਉਹ ਅੰਸ਼ਕਾਮੀ ਘਟਨਾ ਦਾਪਰ ਗਈ ਇਹ ਤੋਂ ਬਾਅਦ ਤੋਂ ਹੁਣ ਕੋਈ ਇਸ਼ਾਰਾਤੀ ਅੰਸ਼ਰ ਕਿਸੇ ਬੱਚੇ ਦੇ ਵਿਰਾਲ ਕਿਸੇ ਸਕੂਲ ਦੇ ਵਿੱਚ ਅੰਸ਼ਕਾਮੀ ਘਟਨਾ ਨਾ ਵਾਪਰੇ ਇਸ ਕਰਕੇ ਅਸੀਂ ਸਕੂਲਾਂ ਨੂੰ ਹੱਥ ਬੰਨ ਕੇ ਬੇਨਤੀ ਕਰਦੇ ਹਾਂ ਕਿ ਜਿਹੜੀ ਅੰਸ਼ਕਾਮੀ ਘਟਨਾ ਨਾ ਵਾਪਰੇ ਇਸ ਕਰਕੇ ਜਿਹੜਾ ਬੰਦ ਕਰਕੇ ਜਿਹੜਾ ਸਾਡਾ ਸਮਰਥਨ ਦਿੱਤਾ ਜਾਵੇ ਅਸੀਂ ਘਰ ਤੋਂ ਸਕੂਲ ਖੂਲ ਵਾਲਿਆਂ ਨੂੰ ਕੇਂਦਰੀ ਕਰਦੇ ਤੇ ਜਿਹੜੀ ਟ੍ਰੈਫਿਕ ਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਟ੍ਰੈਫਿਕ ਜਿਵੇਂ ਚੱਲਦੀ ਆ ਜੀ ਐਸ ਤੋਂ ਮੇ ਚੱਲੇਗੀ ਕਿਉਂਕਿ ਆਏ ਅਮਰਜੈਂਸੀ ਸੇਵਾਵਾਂ માં ਸਾਰੀਆਂ ਚੱਲੇ ਗਈਆਂ ਜਿਵੇਂ ਮੈਡੀਕਲ ਸਟੋਰ ਹਸਪਤਾਲ ਸਾਰੀਆਂ ਜੋ ਵੀ ਅਮਰਜੈਂਸੀ ਦੇ ਵਿੱਚ ਆਉਂਦੀਆਂ ਉਹ ਸਾਰੀਆਂ ਚੱਲੇ ਗਈਆਂ ਧੰਨਵਾਦ